ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਤੀਸਰਾ ਅਧਿਆਇ, ਅੰਮ੍ਰਿਤ ਵੇਲੇ ਦੀ ਪ੍ਰਾਰਥਨਾ। ਹੇ ਉਹਦੀ ਪਹਿਲੀ ਆਇਤ। ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ। ਦੂਸਰੀ ਆਇਤ। ਬਾਲੇ ਮੇਰੀ ਜਾਨ ਲਈ ਆਖਦੇ ਹਨ, ਭਈ ਪਰਮੇਸ਼ਰ ਵੱਲੋਂ ਉਹਦਾ ਬਚਾਓ ਹੈ ਨਹੀਂ। ਸਲਹ। ਤੀਸਰੀ ਆਇਤ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਅਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਚੌਥੀ ਆਇਤ। ਮੈਂ ਆਪਣੀ ਆਵਾਜ਼ ਨਾਲ ਯਹੋਵਾ ਨੂੰ ਪੁਕਾਰਦਾ ਹਾਂ, ਉਹ ਆਪਣੇ ਪਵਿੱਤਰ ਪਹਾੜੋਂ ਮੈਨੂੰ ਉੱਤਰ ਦਿੰਦਾ ਹੈ। ਸਲਹ। ਪੰਜਵੀਂ ਆਇਤ। ਮੈਂ ਲੰਮਾ ਪੈ ਗਿਆ ਅਤੇ ਸੌਂ ਗਿਆ, ਮੈਂ ਜਾਗ ਉੱਠਿਆ, ਕਿਉਂ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਛੇਵੀਂ ਆਇਤ। ਮੈਂ ਉਹਨਾਂ ਧੜਾਂ ਤੋਂ ਨਹੀਂ ਡਰਾਂਗਾ ਜਿਨ੍ਹਾਂ ਆਲੇ ਦੁਆਲੇ ਮੇਰੇ ਵਿਰੁੱਧ ਘੇਰਾ ਪਾ ਲਿਆ ਹੈ। ਸੱਤਵੀਂ ਆਇਤ। ਹੇ ਯਹੋਵਾ ਉੱਠ, ਮੇਰੇ ਪਰਮੇਸ਼ਵਰ ਮੈਨੂੰ ਬਚਾ। ਤੈਂ ਤਾਂ ਮੇਰੇ ਸਭਨਾਂ ਵੈਰੀਆਂ ਦੀਆਂ ਖਾਖਾਂ ਉੱਤੇ ਮਾਰਿਆ ਹੈ ਅਤੇ ਦੁਸ਼ਟ ਦੇ ਦੰਦ ਭੰਨ ਸੁੱਟੇ ਹਨ। ਅੱਠਵੀਂ ਆਇਤ। ਬਚਾਓ ਯਹੋਵਾ ਵੱਲੋਂ ਹੈ, ਤੇਰੀ ਬਰਕਤ ਤੇਰੀ ਪ੍ਰਜਾ ਦੇ ਉੱਤੇ ਹੋਵੇ। ਸਲਹ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਅੱਜ ਦਾ ਦਿਨ ਮੁਬਾਰਕ ਹੋਵੇ। ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।